ਤੇ ਬਲਾਤਕਾਰ ਹੋਏ ਆ ਚੜਨ ਘਾਟ, ਕੋਈ ਸ਼੍ਰੋਮਣੀ ਕਮੇਟੀ ਨੇ ਆਵਾਜ਼ ਨਹੀਂ ਦਿੱਤੀ, ਕੋਈ ਸਾਡੇ ਨਾਨਕਸਰ ਦੇ ਸੰਤਾਂ ਨੇ ਆਵਾਜ਼ ਨਹੀਂ ਦਿੱਤੀ। ਪਿਆਰ ਵਾਲਿਓ, ਅੱਜ ਗੱਲ ਉਲਟਾ ਹੋ ਗਈ ਆ। ਅੱਜ ਜਿਵੇਂ ਕੋਈ ਪੀਜ਼ਿਆਂ ਦਾ ਲੰਗਰ ਲਾ ਰਿਹਾ ਵਾ, ਕੋਈ ਗੁਰਮੁਖੋ ਬਰਗਰਾਂ ਦਾ ਲੰਗਰ ਲਾ ਰਿਹਾ ਵਾ। ਗੁਰੂ ਦੇ ਪਿਆਰ ਵਾਲਿਓ, ਅਸੀਂ ਕਿਤੇ ਲੰਗਰਾਂ ਤੱਕ ਹੀ ਨਾ ਰਹਿ ਜਾਈਏ, ਪਰ ਸਾਡੀ ਬਹੁਤ ਉੱਚੀ ਤੇ ਸੁੱਚੀ ਸੋਚ ਗੁਰੂ ਸਾਹਿਬਾਂ ਨੇ ਬਣਾਈ ਸੀ, ਉਹ ਨਾਮਰਦ ਹੁੰਦੇ ਜਾ ਰਹੇ ਆ, ਮਾੜੀਆਂ ਗੋਲੀਆਂ ਖਾ ਖਾ ਕੇ, ਟੀਕੇ ਲਾ ਲਾ ਕੇ। ਜਿਹੜਾ ਜਥੇਬੰਦੀਆਂ ਨੇ ਕੰਮ ਕਰਨਾ ਸੀ, ਉਹ ਨਹੀਂ ਕੀਤਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਗੁਰਦੁਆਰਾ ਅਕਾਲਗੜ੍ਹ ਸਾਹਿਬ, ਜਿਹੜਾ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਹਾਈਵੇ ਦੇ ਬਿਲਕੁਲ ਉੱਪਰ ਹੀ ਹੈਗਾ ਹੈ। ਦੇਖੋ, ਇੱਥੇ ਲੰਗਰ ਚੱਲਦੇ ਨੇ ਕਈ ਦਿਨਾਂ ਤੋਂ। ਸੰਗਤਾਂ ਜਿਹੜੀਆਂ ਹੈਗੀਆਂ ਨੇ, ਗੰਗਾ ਨਗਰ ਤੋਂ ਲੰਗਰ ਲੈ ਕੇ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਇੱਥੋਂ ਦੀ ਜਿਹੜੀ ਸੇਵਾ ਹੈ, ਬਾਬਾ ਪ੍ਰਗਟ ਸਿੰਘ ਜੀ ਸਾਡੇ ਨਾਲ ਖੜੇ ਹੋਏ ਨੇ। ਸੋ ਗੱਲਬਾਤ ਕਰਨ ਲੱਗੇ ਹਾਂ, ਸਿੱਖ ਕੌਮ ਕਿਤੇ ਨਾ ਕਿਤੇ ਲੰਗਰਾਂ ਦੇ ਵਿੱਚ ਜ਼ਿਆਦਾ ਰੁੱਝੀ ਨਜ਼ਰ ਆ ਰਹੀ ਹੈਗੀ ਹੈ। ਸੋ ਜਿਨ੍ਹਾਂ ਦੀ ਦੇਖਭਾਲ ਕਰਨ ਦੀ ਲੋੜ ਹੈਗੀ ਸੀ, ਉਹ ਤੋਂ ਕਦੇ ਅਸੀਂ ਹੋ ਗਏ ਪਾਸੇ। ਸੋ ਗੱਲਬਾਤ ਕਰਨੇ ਆ, ਬਾਬਾ ਜੀ ਹੋਰਾਂ ਨਾਲ ਗੱਲਬਾਤ ਕਰਦੇ ਆ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰ ਦਿਆ ਜੇ ਤੇ ਨਾਲੇ ਆਪਣੇ ਕਮੈਂਟ ਵੀ ਦਿਆ ਜੇ। ਸੋ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਆਪ ਜੀ ਦੇ ਚੈਨਲ ਦਾ ਜੀ ਧੰਨਵਾਦ, ਆਪ ਜੀ ਦਾ ਧੰਨਵਾਦ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਸਾਡੀ ਆਵਾਜ਼ ਪਹੁੰਚਾਉਂਦੇ, ਸੱਚ ਦੀ ਆਵਾਜ਼ ਪਹੁੰਚਾਉਂਦੇ ਆ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ। ਹਾਂਜੀ।
ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ 4-5 ਦਿਨ ਤੋਂ ਲਗਾਤਾਰ ਚੱਲਦਾ ਹੈ ਤੇ ਸੰਗਤਾਂ ਜਿਹੜੀਆਂ ਵਹੀਰਾਂ ਘੱਤ ਕੇ ਲੱਖਾਂ ਦੇ ਹਿਸਾਬ ਦੇ ਨਾਲ ਰਾਜਸਥਾਨ ਕਿਤੋਂ ਕਿਤੋਂ ਪਹੁੰਚਦੀਆਂ ਹੈਗੀਆਂ ਬਾਬਾ ਬੁੱਢਾ ਸਾਹਿਬ ਦੇ ਜੋੜ ਮੇਲੇ ਤੇ।
ਹਾਂਜੀ। ਹਾਂਜੀ। ਹਾਂਜੀ।
ਹੁਣ ਕਾਰਨ ਕੀ ਹੈਗਾ? ਸਿੱਖ ਕੌਮ ਦਾ ਇੱਕ ਫਲਸਫਾ ਸੀਗਾ ਸਿੱਖ ਕੌਮ ਦਾ ਇੱਕ ਨਾਅਰਾ ਸੀਗਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜੀ। ਹਾਂਜੀ।
ਵੀ ਦੁਨੀਆ ਦੀ ਸਰਬੱਤ ਦਾ ਭਲਾ ਮੰਗਣਾ ਤੇ ਗਰੀਬ ਗਰੀਬੜੇ ਦੀ ਦੇਖਭਾਲ ਕਰਨੀ।
ਹਾਂਜੀ। ਕਰਨੀ।
ਕਹਿੰਦੇ ਵੀ ਲੰਗਰ, ਗੁਰੂ ਸਾਹਿਬ ਨੇ ਲੰਗਰ ਨਾਮ ਰੱਖਿਆ ਸੀਗਾ।
ਹਾਂ। ਹਾਂ।
ਲੰਗਰ ਦਾ ਮਤਲਬ ਹੈ ਲੰਗੜਾ, ਲੂਲਾ ਤੇ ਗਰੀਬ।
ਗਰੀਬ।
ਹਮੇਸ਼ਾ ਲੰਗੜੇ ਲੂਲੇ ਦੀ ਹਿਫਾਜ਼ਤ ਕੀਤੀ ਜਾਵੇ ਤੇ ਉਹਨੂੰ ਲੰਗਰ ਛਕਾਇਆ ਜਾਵੇ ਤੇ ਗਰੀਬ ਦੀ ਹਿਫਾਜ਼ਤ ਕੀਤੀ ਜਾਵੇ।
ਹਾਂਜੀ।
ਸੋ ਗੱਲ ਇਹ ਹੈਗੀ ਹੈ ਵੀ ਜਿਸ ਤਰ੍ਹਾਂ ਜੋੜ ਮੇਲਾ ਮਨਾਇਆ ਜਾ ਰਿਹਾ ਬਾਬਾ ਬੁੱਢਾ ਸਾਹਿਬ ਜੀ ਦਾ, ਪਹਿਲਾਂ ਤੁਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਬਾਰੇ ਦੋ ਸ਼ਬਦ ਦਰਸ਼ਕਾਂ ਨੂੰ ਦੱਸੋ।
ਹਾਂਜੀ। ਗੁਰੂ ਦੇ ਪਿਆਰ ਵਾਲਿਓ, ਸਾਰੀ ਦੁਨੀਆ ਇਤਿਹਾਸ ਤੋਂ ਜਾਣੂ ਆ ਬਾਬਾ ਬੁੱਢਾ ਸਾਹਿਬ ਪੂਰਨ ਬ੍ਰਹਮ ਗਿਆਨੀ ਦੇ ਤੋਂ।
ਜੀ।
ਬਾਬਾ ਬੁੱਢਾ ਸਾਹਿਬ ਜੀ ਉਹ ਹੋਏ ਹਨ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ, ਭਾਈ ਕਲਿਆਣਾ ਤੇ ਬਾਬਾ ਬੁੱਢਾ ਸਾਹਿਬ ਨੂੰ ਇੱਕੇ ਦਿਨ ਹੀ ਮਿਲੇ ਸੀ।
ਜੀ।
ਤੇ ਬੂੜੇ ਜੇ ਬੱਚਾ ਹੋਣ ਦੇ ਤੌਰ ਤੇ ਉਹਨਾਂ ਦੇ ਸਿਆਣੇ ਵਿਚਾਰਾਂ, ਸਿਆਣੀ ਸੋਚ ਅਤੇ ਉੱਚੀ ਸੁੱਚੀ ਸੋਚ ਕਰਕੇ ਤੇ ਗੁਰੂ ਨਾਨਕ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਉਹਨਾਂ ਨੂੰ ਖਿਤਾਬ ਦੇਣਾ ਕੀਤਾ। ਛਿਆਂ ਹੀ ਪੀੜ੍ਹੀਆਂ ਤੱਕ ਉਹਨਾਂ ਨੇ ਗੁਰਿਆਈ ਦੀ ਤਿਲਕ ਦੇਣ ਦੀ ਸੇਵਾ ਨਿਭਾਈ। ਬਾਬਾ ਬੁੱਢਾ ਸਾਹਿਬ ਜੀ ਇੱਕ ਬੜੇ ਮਹਾਨ ਸ਼ਸਤਰ ਵਿੱਦਿਆ ਦੇ ਧਨੀ ਸਨ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਵਾਈਆਂ, ਫਿਰ ਉਹਨਾਂ ਨੂੰ ਸ਼ਸਤਰ ਵਿੱਦਿਆ ਤੋਂ ਜਾਣੂ ਕਰਾਇਆ।
ਜੀ। ਜੀ।
ਪਰ ਗੁਰੂ ਦੇ ਪਿਆਰ ਵਾਲਿਓ, ਅੱਜ ਵੀ ਕੱਲ ਸਾਡੇ ਨਾਲ ਕੋਈ ਇੱਥੇ ਗੁਰਮੁਖ ਪਿਆਰੇ ਆਏ, ਪਿੰਡ ਅਰਨੀ ਵਾਲਾ, ਗੰਗਾ ਨਗਰ, ਹਬੋਰ, ਫਾਜ਼ਿਲਕਾ ਤੋਂ ਸੰਗਤਾਂ ਆ ਰਹੀਆਂ ਸੀ।
ਜੀ।
ਅਸੀਂ ਪੁੱਛਿਆ, ਗੁਰੂ ਦੇ ਪਿਆਰ ਵਾਲਿਓ, ਸਾਡੇ ਕੋਲੇ ਵੀ ਪਹਿਲੀ ਤਰੀਕ ਦਾ ਲੰਗਰ ਲੱਗਾ ਹੋਇਆ ਵਾ, ਸੰਗਤ ਆਜਮ ਵਾਲੇ ਦੀ, ਹੋਰ ਇਲਾਕੇ ਦੀਆਂ ਸੰਗਤਾਂ ਨੇ ਸਹਿਯੋਗ ਦੇਣਾ ਕੀਤਾ, ਇਹ ਲੰਗਰ ਚੱਲ ਰਹੇ ਹਨ।
ਜੀ।
ਗੁਰੂ ਦੇ ਪਿਆਰ ਵਾਲਿਓ, ਅਸੀਂ ਕਿਤੇ ਲੰਗਰਾਂ ਤੱਕ ਹੀ ਨਾ ਰਹਿ ਜਾਈਏ, ਪਰ ਸਾਡੀ ਬਹੁਤ ਉੱਚੀ ਤੇ ਸੁੱਚੀ ਸੋਚ ਗੁਰੂ ਸਾਹਿਬਾਂ ਨੇ ਬਣਾਈ ਸੀ। ਸਾਨੂੰ ਆਖਿਆ ਸੀ ਮਹਾਰਾਜ ਨੇ, ਲੰਗਰਾਂ ਦੇ ਵਿੱਚ ਜਾ ਕੇ ਕੋਈ ਸਿੱਖਿਆ ਪ੍ਰਾਪਤ ਕਰਨੀ ਆ, ਪੰਗਤ ਦੇ ਵਿੱਚ ਬੌਣ ਦਾ ਤੀਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਅਮਰਦਾਸ ਮਹਾਰਾਜ ਨੇ ਇਹ ਹੀ ਬਣਾਈ ਸੀ ਪ੍ਰਥਾ ਵੀ ਜਿਹੜਾ ਗਰੀਬ ਅਮੀਰ ਆਣ ਕੇ ਇੱਕ ਪੰਗਤ ਦੇ ਵਿੱਚ ਬਵੇਗਾ, ਉਹਨਾਂ ਦਾ ਪਿਆਰ ਬਣੇਗਾ, ਫਿਰ ਭੁੱਖੇ ਨੂੰ ਪ੍ਰਸ਼ਾਦਾ ਮਿਲੂਗਾ। ਗੁਰੂ ਕੀ ਸੰਗਤ ਦੇ ਵਿੱਚ ਜਿੰਨਾ ਚਿਰ ਪੇਟ ਭੁੱਖਾ ਹੋਵੇ, ਓਨਾ ਚਿਰ ਕੋਈ ਗੱਲ ਨਹੀਂ ਆਉਂਦੀ, ਕੋਈ ਸੇਵਾ ਨਹੀਂ ਕਰ ਸਕਦਾ। ਪਰ ਗੁਰੂ ਦੇ ਪਿਆਰ ਵਾਲਿਓ, ਅੱਜ ਗੱਲ ਉਲਟਾ ਹੋ ਗਈ ਆ। ਅੱਜ ਜਿਵੇਂ ਕੋਈ ਪੀਜ਼ਿਆਂ ਦਾ ਲੰਗਰ ਲਾ ਰਿਹਾ ਵਾ, ਕੋਈ ਗੁਰਮੁਖੋ ਬਰਗਰਾਂ ਦਾ ਲੰਗਰ ਲਾ ਰਿਹਾ ਵਾ। ਇਹ ਜਿਹੜੇ ਲੰਗਰ ਸੀ, ਲੰਗਰਾਂ ਦੀ ਮਰਜ਼ਾਦਾ ਸੀ। ਪਹਿਲਾਂ ਵੇਖਦੇ ਹੁੰਦੇ ਸੀ ਖੀਰ ਕੜਾਹ ਬਣਾਉਣਾ, ਦਾਲ ਮਾਂਹ ਛੋਲਿਆਂ ਦੀ ਬਣਾਉਣੀ ਤੇ ਗੁਰੂ ਹਾਂਜੀ।
ਬਾਬਾ ਜੀ, ਇੱਕ ਸਵਾਲ ਹੈ, ਤੁਸੀਂ ਗੱਲ ਕੀਤੀ ਹੈ ਪੀਜੇ ਦੀ, ਬਰਗਰ ਦੀ ਤੇ ਕੋਲਡ ਡਰਿੰਕ ਦੀ।
ਹਾਂਜੀ। ਹਾਂਜੀ।
ਪਹਿਲਾਂ ਗੁਰੂ ਸਾਹਿਬ ਨੇ ਜਿਹੜੀ ਮਰਿਆਦਾ ਸ਼ੁਰੂ ਕੀਤੀ ਸੀ, ਦਾਲ ਤੇ ਸਿਰਫ ਪ੍ਰਸ਼ਾਦਾ, ਸਾਦਾ ਭੋਜਨ।
ਹਾਂਜੀ।
ਲੇਕਿਨ ਹੁਣ ਜਿਹੜਾ ਨਵੇਂ ਨਵੇਂ ਫੈਂਸੀ ਤੌਰ ਤੇ ਲੰਗਰ ਆਏ ਹੋਏ ਨੇ, ਡਾਕਟਰਾਂ ਨੇ ਤੇ ਸਾਇੰਸਦਾਨਾਂ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ ਵੀ ਜਿਹੜਾ ਕੋਲਡ ਡਰਿੰਕ ਹੈਗੀ ਹੈ, ਇਹਦੇ ਵਿੱਚ ਅਲਕੋਹਲ ਹੁੰਦਾ, ਸ਼ਰਾਬ ਹੁੰਦੀ ਹੈ।
ਹਾਂਜੀ। ਹਾਂਜੀ। ਜੀ। ਹਾਂਜੀ।
ਫਿਰ ਸਾਡੇ ਬਾਬੇ ਜਿਹੜੇ ਜਥੇਦਾਰ ਬਣਦੇ ਹੈਗੇ ਨੇ, ਜਥੇਬੰਦੀਆਂ ਦੇ ਜਿਹੜੇ ਮੁਖੀ ਨੇ, ਫਿਰ ਕਿਉਂ ਇਹ ਕੋਲਡ ਡਰਿੰਕ, ਅਲਕੋਹਲ ਤੇ ਸ਼ਰਾਬ ਦੇ ਲੰਗਰ ਲਾਉਂਦੇ ਹੈਗੇ?
ਹਾਂਜੀ। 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 ਇਹਨਾਂ ਦਾ ਜੀ ਇੱਕੋ ਹੀ ਕੰਮ ਆ, ਜਿਹੜੇ ਜਿਵੇਂ ਮੈਂ ਤਾਂ ਨਾ ਬਹੁਤਾ ਕੋਈ ਲੀਡਰਾਂ ਦੇ ਵਿੱਚ ਤੇ ਬਾਬੇ ਜਿਹੜੇ ਅੱਜ ਸੰਤ ਬਣੇ ਆ ਜਥੇਬੰਦੀਆਂ ਦੇ, ਉਹਨਾਂ ਦੀ ਸੋਚ ਤਾਂ ਇੱਕੋ ਹੀ ਆ, ਵਿਚਾਰਧਾਰਾ ਵੀ ਇੱਕੋ ਹੀ ਆ ਵੀ ਦੁਨੀਆ ਦੇ ਵਿੱਚ ਜਿਵੇਂ ਹੁਣ ਪੀਜ਼ੇ ਬਰਗਰ ਖਵਾ ਕੇ ਤੇ ਦੁਨੀਆ ਦੇ ਵਿੱਚ ਪਤਾ ਲੱਗੇ ਬਾਬਾ ਬਹੁਤ ਵਧੀਆ ਚੰਗੇ ਲੰਗਰ ਛਕਾ ਰਿਹਾ, ਬਾਬਾ ਬਹੁਤ ਚੜ੍ਹਦੀ ਕਲਾ ਦਾ।
ਜੀ। ਜੀ।
ਗੁਰਮੁਖੋ, ਅੱਜ ਅਸੀਂ ਇਸੇ ਚੀਜ਼ ਤੇ ਫਸੇ ਬੈਠੇ ਆ। ਸਾਨੂੰ ਅੱਜ ਨੌਜਵਾਨ ਪੀੜ੍ਹੀ ਸਾਡੀ ਅੱਜ ਨਸ਼ਿਆਂ ਦੇ ਵਿੱਚ ਗਰਕਦੀ ਜਾਂਦੀ ਆ। ਨੌਜਵਾਨ ਪੀੜ੍ਹੀ ਸਾਡੀ ਜਿਹੜੀ ਆ ਗੁਰਮੁਖੋ।
ਹੂੰ।
ਉਹ ਨਾਮਰਦ ਹੁੰਦੇ ਜਾ ਰਹੇ ਆ, ਮਾੜੀਆਂ ਗੋਲੀਆਂ ਖਾ ਖਾ ਕੇ, ਟੀਕੇ ਲਾ ਲਾ ਕੇ। ਜਿਹੜਾ ਜਥੇਬੰਦੀਆਂ ਨੇ ਕੰਮ ਕਰਨਾ ਸੀ ਉਹ ਨਹੀਂ ਕੀਤਾ। ਗੁਰੂ ਸਾਹਿਬਾਂ ਨੇ ਆਖਿਆ ਸੀ ਲੋੜਵੰਦਾਂ ਦੀ ਸਹਾਇਤਾ ਕਰਨੀ। ਅਸੀਂ ਕੀ ਅੱਜ ਲੋੜਵੰਦਾਂ ਨੂੰ, ਜਿਹੜੇ ਮਹਾਂਪੁਰਸ਼ ਆ, ਕਿੰਨੀਆਂ ਕੁ ਗਰੀਬ ਲੜਕੀਆਂ ਵਿਆਹੁੰਦੇ ਪਏ ਆ, ਕਿੰਨੇ ਕੁ ਗੁਰਮੁਖ ਪਿਆਰਿਓ ਜਿਨ੍ਹਾਂ ਗਰੀਬਾਂ ਦੀਆਂ ਫੀਸਾਂ ਨਹੀਂ ਤਰਦੀਆਂ ਉਹ ਫੀਸ ਦਿੰਦੇ ਪਏ ਆ, ਚਾਹੇ ਜਿਹੜੇ ਮਕਾਨ ਨਹੀਂ ਗਰੀਬਾਂ ਕੋਲੇ ਮਕਾਨ ਦਿੰਦੇ ਪਏ ਆ। ਅੱਜ ਭਲਾ ਸਾਡੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੋਵੇ, ਭਲਾ ਸਾਡੀਆਂ ਸੰਸਥਾਵਾਂ ਹੋਣ, ਗੁਰਮੁਖੋ ਅੱਜ ਜਿਹੜੇ ਲੋਕ ਸਰਸੇ ਨੂੰ ਜਾ ਰਹੇ ਆ, ਈਸਾਈ ਧਰਮ ਧਾਰਨ ਕਰੀ ਜਾਂਦੇ ਆ, ਉਹਨਾਂ ਦਾ ਇੱਕੋ ਹੀ ਕਾਰਨ ਆ, ਉਹਨਾਂ ਦਾ ਅੱਜ ਘੱਟ ਕਸੂਰ ਆ, ਸਾਡੀਆਂ ਕਮੇਟੀਆਂ ਦਾ ਤੇ ਸਾਡੇ ਪ੍ਰਬੰਧਕਾਂ ਦਾ ਅੱਜ ਜ਼ਿਆਦਾ ਕਸੂਰ ਆ। ਕਿਉਂ ਅਸੀਂ ਕਿਸੇ ਗਰੀਬ ਬੱਚੇ ਨੂੰ ਕਦੇ ਪੱਗ ਲੈ ਕੇ ਦੇਣ ਜੋਗੇ ਨਹੀਂ, ਕਦੇ ਕਿਸੇ ਨੂੰ ਗੋਲਕ ਦੀ ਮਾਇਆ ਦੇ ਨਾਲ ਗਰੀਬ ਦੀ ਲੜਕੀ ਵਿਆਹੁਣ ਜੋਗੇ ਨਹੀਂ, ਕਿਸੇ ਦੀ ਫੀਸ ਦੇਣ ਜੋਗੇ ਨਹੀਂ ਗੁਰਮੁਖੋ, ਜਿਹਦੇ ਕਰਕੇ ਇਹ ਨਿਗਾਰ ਆ ਰਿਹਾ ਵਾ। ਹਾਂਜੀ।
ਬਾਬਾ ਜੀ, ਜਦੋਂ ਮੈਂ ਫਿਰੋਜ਼ਪੁਰੋਂ ਇਧਰੋਂ ਵਾਪਸ ਇਧਰੋਂ ਆ ਰਿਹਾ ਸੀ ਤੁਹਾਡੇ ਵਾਲੇ ਪਾਸੇ ਨੂੰ, 100 ਗਜ ਤੇ ਲੰਗਰ ਲੱਗਿਆ ਹੈ।
ਹਾਂਜੀ, ਲੱਗਾ।
ਕੀ ਲੋੜ ਮੁਤਾਬਕ ਲੰਗਰ ਨਹੀਂ ਲੱਗ ਸਕਦਾ? ਇੱਕ ਪਾਸੇ ਸਾਡੇ ਗ੍ਰੰਥੀ ਸਿੰਘ ਜਿਨ੍ਹਾਂ ਦੇ ਕੋਲ ਘਰ ਨਹੀਂ ਹੈ, ਜਿਨ੍ਹਾਂ ਦੇ ਕੋਲ ਇਲਾਜ ਨਹੀਂ ਹੈ, ਗਰੀਬ ਬੱਚਿਆਂ ਦਾ ਇਲਾਜ ਨਹੀਂ ਹੈ, ਬੇਸਹਾਰਾ ਲੋਕ ਵੀ ਬਹੁਤ ਲੱਖਾਂ ਤੇ ਹਜ਼ਾਰਾਂ ਹੈਗੇ ਨੇ, ਜਿੱਥੇ ਕਿ ਸਰਕਾਰਾਂ ਵੀ ਉੱਥੇ ਨਾਕਾਮ ਹੈਗੀਆਂ ਨੇ, ਫਿਰ ਇਹ ਲੰਗਰ 100 ਗਜ ਤੇ ਲਾਉਣਾ ਸਿੱਖਾਂ ਨੂੰ ਕੋਈ ਜ਼ਰੂਰੀ ਹੈ?
ਹਾਂਜੀ, ਇਲਾਜ ਨਹੀਂ, ਹਾਂਜੀ, ਨਾਕਾਮ। ਗੁਰਮੁਖੋ ਪਿਆਰਿਓ, ਜਿਵੇਂ ਅੱਗੇ ਦੱਸਿਆ ਵੀ ਲੋੜਵੰਦ ਦੀ ਸਹਾਇਤਾ ਵਾਸਤੇ ਆ, ਇਹ ਨਹੀਂ ਵੀ ਲੰਗਰ ਲਾਉਣਾ ਨਹੀਂ, ਲਾਉਣਾ ਦੇ ਲੋੜਵੰਦ ਵਾਸਤੇ ਲਾਉਣਾ। ਜਿਹੜਾ ਲੋਕਾਂ ਦੇ ਵਿੱਚ ਅਸੀਂ ਫੁਕਰਾਪਨ ਕਰਨਾ, ਉਹਦੇ ਤੋਂ ਗੁਰੂ ਨੇ ਸਾਨੂੰ ਵਰਜਿਆ ਵਾ। ਇਹ ਗੁਰਮੁਖੋ ਪਿਆਰਿਓ, ਜਿਹੜਾ ਫੁਕਰੇਪਨ ਤੋਂ ਆਪਦੀ ਵਡਿਆਈ ਵਾਸਤੇ ਇਹ ਜਿਹੜੇ ਕੰਮ ਕੀਤੇ ਜਾਂਦੇ, ਗੁਰੂ ਸਾਹਿਬ ਨੇ ਸਾਨੂੰ ਉਹਨਾਂ ਤੋਂ ਵਰਜਿਆ ਸੀ। ਲੋੜਵੰਦਾਂ ਨੂੰ ਲੰਗਰ ਲਾਉਣਾ, ਛਕਾਉਣਾ ਕੋਈ ਮਾੜੀ ਗੱਲ ਨਹੀਂ, ਪਰ ਗੁਰਮੁਖੋ ਪਿਆਰਿਓ, ਜਿਵੇਂ ਅਸੀਂ ਅੱਗੇ ਦੱਸ ਕੇ ਹਟੇ, ਪੀਜੇ ਬਰਗਰਾਂ ਵਾਲੇ ਲੰਗਰ ਤੇ ਠੰਡਿਆਂ ਦੇ ਲੰਗਰ, ਇਹਨਾਂ ਤੋਂ ਤਾਂ ਡਾਕਟਰ ਸਾਇੰਸਦਾਨਾਂ ਨੇ ਵਰਜ ਦਿੱਤਾ ਵੀ ਕਈ ਤਰ੍ਹਾਂ ਦੀਆਂ ਇਹਨਾਂ ਦੇ ਵਿੱਚ ਦਵਾਈਆਂ ਪਾਈਆਂ ਜਾਂਦੀਆਂ, ਇਹ ਲੰਗਰ ਨਹੀਂ ਹੋ ਸਕਦਾ। ਗੁਰਮੁਖੋ, ਇਸ ਤਰ੍ਹਾਂ ਹੀ ਮੈਂ ਇਹ ਕਹਿਣੀ ਚਾਹੁੰਦਾ ਵਾਂ ਪੂਰੀ ਸਮੁੱਚੀ ਸਿੱਖ ਕੌਮ ਦੇ ਆਗੂਆਂ ਨੂੰ, ਜਿੰਨੇ ਇਹ ਸ਼੍ਰੋਮਣੀ ਕਮੇਟੀ ਆ, ਗੁਰਮੁਖੋ ਅੱਜ ਜਿਹੜੇ ਘਾਣ ਕਰਦੇ ਪਏ ਸਿੱਖੀ ਦਾ, ਉਹ ਸਿੱਖੀ ਦਾ ਹੋਕਾ ਦਿੰਦੇ ਪਏ ਆ। ਇਹ ਇਸ ਤਰ੍ਹਾਂ ਦਿੰਦੇ ਪਏ ਆ ਜਿਵੇਂ ਤੁਸੀਂ ਪਿੱਛੇ ਜੇ ਵੇਖਿਆ ਹੋਣਾ, ਪ੍ਰਬੰਧਕ ਸ਼੍ਰੋਮਣੀ ਕਮੇਟੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਰੌਲੇ ਪਾਉਣ ਦਾ, ਥਾਂ ਥਾਂ ਤੇ ਬੇਅਦਬੀਆਂ ਹੋ ਰਹੀਆਂ, ਹੁੰਦੀਆਂ ਵੀ ਪਈਆਂ ਵਾ, ਕੰਪਨੀਆਂ ਬਾਹਰੋਂ ਆਣ ਕੇ ਏਜੰਸੀਆਂ, ਉਹ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਮੁਖੋ ਪਿਆਰਿਓ ਬੇਅਦਬੀ ਕਰਾ ਕੇ, ਜਿਵੇਂ ਸਰਸੇ ਵਾਲੇ ਸਾਧ ਨੇ ਰੂੜੀਆਂ ਦੇ ਉੱਤੇ ਉਹਨਾਂ ਦੇ ਬੰਦਿਆਂ ਨੇ ਪਾੜ ਕੇ ਗੁਰੂ ਸਾਹਿਬ ਦੇ ਅੰਗ ਸੁੱਟੇ ਸੀ। ਅੱਜ ਧਾਮੀ ਹੁਣੀ ਇਸ ਗੱਲ ਦੇ ਜ਼ਿੰਮੇਵਾਰ ਆ। ਗੁਰਮੁਖੋ, ਜੇ ਅੱਜ ਆਨਲਾਈਨ ਗੁਟਕੇ ਸਾਹਿਬ ਭੇਜੇ ਜਾ ਰਹੇ ਆ, ਜਿਹੜੇ ਟਰੱਕ ਦੇ ਵਿੱਚ ਸਮਾਨ ਲੱਦਿਆ ਹੋਵੇ, ਜਿਹੜੇ ਦੇ ਵਿੱਚ ਗੁਟਕੇ ਸਾਹਿਬ ਵੀ ਲੱਦੇ ਹੋਣ, ਜਿਹਦਾ ਨਹੀਂ ਉਹ ਬੀੜੀਆਂ ਪੀਣ ਵਾਲਾ ਬੰਦਾ, ਪਤਾ ਨਹੀਂ ਉਹ ਕਿਹੋ ਜਿਹਾ ਕੁਰਹਿਤੀਆ ਬੰਦਾ, ਉਹ ਗੁਰਮੁਖੋ ਪਿਆਰਿਓ ਗੁਟਕੇ ਸਾਹਿਬ ਜਿਵੇਂ ਘਿਓ ਦੇ ਪੀਪੇ ਲਾਹ ਲਾਹ ਕੇ ਅਸੀਂ ਟਰੱਕ ਤੋਂ ਥੱਲੇ ਸੁੱਟਦੇ ਆ, ਜਿਵੇਂ ਅਸੀਂ ਖੰਡ ਦੀਆਂ ਬੋਰੀਆਂ ਸੁੱਟਦੇ ਆ, ਐਵੇਂ ਹੀ ਗੁਟਕੇ ਸਾਹਿਬ ਦੇ ਜਿਹੜੇ ਆ ਗੁਰਮੁਖੋ ਪਿਆਰਿਓ ਡੱਬੇ ਜਿਨ੍ਹਾਂ 'ਚ ਪੈਕ ਕੀਤਾ ਹੁੰਦਾ ਉਹ ਸੁੱਟੇ ਜਾਂਦੇ ਆ।
ਬਾਬਾ ਜੀ, ਸਵਾਲ ਹੈ ਵੀ ਜਿਸ ਗੁਟਕਾ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ ਵੀ ਐਮਾਜ਼ਨ ਕੰਪਨੀ ਤੇ ਸੇਲ ਹੋ ਰਹੇ ਨੇ ਆਨਲਾਈਨ, ਇਹ ਜਿਨ੍ਹਾਂ ਨੇ ਮਨਜ਼ੂਰੀ ਦਿੱਤੀ ਹੈਗੀ ਹੈ, ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਵੀ ਬੇਅਦਬੀ ਨਹੀਂ ਹੁੰਦੀ?
ਹਾਂਜੀ। ਹਾਂਜੀ, ਹਾਂਜੀ,
ਬੇਅਦਬੀ ਹੁੰਦੀ ਹੈ।
ਇਹ ਗੁਰਮੁਖੋ ਬੇਅਦਬੀ ਹੁੰਦੀ ਹੈ, ਕੌਮ ਦੇ ਅੱਖੀਂ ਘੱਟਾ ਪਾਇਆ ਜਾ ਰਿਹਾ ਵਾ। ਇਹ
ਉੱਥੇ ਨਾ ਪ੍ਰਧਾਨ ਸਾਹਿਬ ਬੈਠੇ ਨੇ SGPC ਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਬੈਠੇ ਨੇ, ਵੱਡੀਆਂ ਵੱਡੀਆਂ ਸੰਸਥਾਵਾਂ ਦੇ ਮਾਲਕ ਬੈਠੇ ਨੇ, ਦਮਦਮੀ ਟਕਸਾਲ ਦੇ, ਬਿਧੀ ਚੰਦ ਸੰਪਰਦਾ ਹੈਗੀ ਹੈ, ਹੋਰ ਸੰਪਰਦਾਵਾਂ ਬਹੁਤ ਹੈਗੀਆਂ ਨੇ।
ਹਾਂਜੀ, ਹਾਂਜੀ, ਇਹ ਗੁਰਮੁਖੋ ਪਿਆਰਿਓ, ਇਹ ਬੋਲਣ ਕਿਵੇਂ? ਜਦੋਂ ਬੋਲਣ ਤਾਂ ਤਾਂ ਨਾ, ਜੇ ਉਹਨਾਂ ਨਾਲੋਂ ਕੋਈ ਚੰਗਾ ਹੋਵੇ, ਉਹਨਾਂ ਨਾਲੋਂ ਕੋਈ ਘੱਟ ਬੇਅਦਬੀ ਕਰਦਾ ਹੋਵੇ ਤੇ ਫੇਰ ਤਾਂ ਉਹਨਾਂ ਦੇ ਉੱਤੇ ਇੱਕ ਸਵਾਲ ਕਰਨ। ਅੱਜ ਜਿਵੇਂ ਗੁਰਮੁਖੋ ਪਿਆਰਿਓ ਸਾਡੀਆਂ ਸੰਸਥਾਵਾਂ ਨੂੰ ਸਾਥ ਦੇਣਾ ਚਾਹੀਦਾ ਸੀ, ਜਿਵੇਂ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਆਖਿਆ ਸੀ ਵੀ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਉਹ ਸੁਰੱਖਿਆ 'ਚ ਨਹੀਂ, ਉਹਨਾਂ ਦੀ ਪੱਤ ਲੁੱਟੀ ਜਾ ਰਹੀ ਆ, ਉਹਨਾਂ ਦੀਆਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਮਹਾਰਾਜ ਦੇ ਹੁੰਦਿਆਂ ਗੁਰਮੁਖੋ ਸਾਹਿਬ ਦੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਜੇ ਉੱਥੇ ਬਲਾਤਕਾਰ ਹੋਏ ਆ ਚੜਨ ਘਾਟ, ਕੋਈ ਸ਼੍ਰੋਮਣੀ ਕਮੇਟੀ ਨੇ ਆਵਾਜ਼ ਨਹੀਂ ਦਿੱਤੀ, ਕੋਈ ਸਾਡੇ ਨਾਨਕਸਰ ਦੇ ਸੰਤਾਂ ਨੇ ਆਵਾਜ਼ ਨਹੀਂ ਦਿੱਤੀ, ਕੋਈ ਕਾਰ ਸੇਵਾ ਵਾਲਿਆਂ ਨੇ ਆਵਾਜ਼ ਨਹੀਂ ਦਿੱਤੀ।
ਜੀ
ਕੀ ਸਾਡੇ ਪਿਓ ਦੀ ਕੋਈ ਦਾੜ੍ਹੀ ਪੁੱਟਦਾ ਹੋਵੇ ਤੇ ਅਸੀਂ ਵੇਖੀ ਜਾਈਏ ਤੇ ਅਸੀਂ ਫੇਰ ਵੀ ਸਿੱਖ ਕਹਾਈਏ, ਤੇ ਗੁਰਮੁਖੋ ਇਹ ਗੱਲ ਚੰਗੀ ਸੋਂਹਦੀ ਨਹੀਂ।
ਜੀ। ਬਾਬਾ ਜੀ, ਇੱਕ ਸਵਾਲ ਹੈਗਾ ਕਿ ਜਿਸ ਤਰ੍ਹਾਂ ਗੁਰੂ ਨਾਨਕ ਨੇ 20 ਰੁਪਏ ਦਾ ਲੰਗਰ ਚਲਾਇਆ ਸੀਗਾ, ਮਾਫੀ ਚਾਹੁੰਦੇ ਹਾਂ, ਅਸੀਂ ਲੰਗਰ ਤੇ ਟਿੱਪਣੀ ਨਹੀਂ ਕਰ ਸਕਦੇ, ਲੇਕਿਨ ਜਿੱਥੇ ਜਿੱਥੇ ਲੰਗਰ ਲੱਗਦੇ ਨੇ, ਸਿੱਖ ਲਾਉਂਦੇ ਲੰਗਰ, ਉੱਥੇ ਵੱਡੇ ਵੱਡੇ ਲੋਕਾਂ ਨੂੰ, ਮਰਸਡੀ ਗੱਡੀ ਦੇ ਵਿੱਚ ਬੈਠੇ ਲੋਕਾਂ ਨੂੰ ਅੱਗੋਂ ਰੋਕ ਰੋਕ ਕੇ, ਅੱਗੋਂ ਖੜ ਕੇ ਰੋਕਿਆ ਜਾਂਦਾ ਵੀ ਲੰਗਰ ਛਕ ਕੇ ਜਾਓ, ਲੇਕਿਨ ਲੰਗਰ ਤਾਂ ਹੈ ਗਰੀਬ ਮਾੜੇ ਲੋਕਾਂ ਵਾਸਤੇ ਸੀ ਨਾ।
ਹਾਂਜੀ, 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 ਛਕ ਕੇ ਜਾਓ ਲੋਕ। ਹਾਂਜੀ, ਉਹ ਗੁਰਮੁਖੋ ਜਿਨ੍ਹਾਂ ਨੂੰ ਅਸੀਂ ਲੰਗਰ ਆਂਹਦੇ ਨਾ ਛਕ ਕੇ ਜਾਓ, ਉਹ ਪਹਿਲਾਂ ਹੀ ਰੱਜੇ ਪੁੱਜੇ ਹੁੰਦੇ ਆ। ਉਹ ਆਂਹਦੇ ਬਾਬਾ ਪਰੇ ਕਰ, ਹੱਥ ਨਾਲ ਧੱਕਦੇ ਤੇ ਅਸੀਂ ਆਂਹਦੇ ਲਓ ਜੀ ਚਾਹ ਦਾ ਗਲਾਸ ਪੀਓ। ਉਹਦਾ ਸ਼ੂਗਰ ਨਾਲ ਮਰਿਆ ਪਿਆ ਵਾ, ਉਹਨੂੰ ਅਸੀਂ ਨੇ ਕਹਿੰਦੇ ਕਿ ਚਾਹ ਪੀ ਪਹਿਲਾਂ, ਇੱਥੋਂ ਪੀ ਕੇ ਜਾਓ। ਗੁਰਮੁਖੋ ਪਿਆਰਿਓ, ਉਹ ਇਸੇ ਨੂੰ ਹੀ ਆਖਿਆ ਵੀ ਲੋੜਵੰਦਾਂ ਦੀ ਜਿਹਨੂੰ ਕੋਈ ਵੀ ਪ੍ਰਸ਼ਾਦਾ ਨਹੀਂ ਦੇ ਰਿਹਾ, ਜਿਹਨੂੰ ਕੋਈ ਵੀ ਪੁੱਛ ਨਹੀਂ ਰਿਹਾ, ਉਹਦੀ ਸਾੜ ਲਈ ਜਾਵੇ। ਰੱਜੇ ਨੂੰ ਰਜਾਉਣ ਦੇ ਨਾਲ ਕੋਈ ਗੁਰਮੁਖੋ ਬਹੁਤਾ ਲਾਭ ਨਹੀਂ ਹੁੰਦਾਗਾ।
ਜੀ।
ਬਾਬਾ ਜੀ, ਸਵਾਲ ਹੈ, ਫਿਰੋਜ਼ਪੁਰ ਦੇ ਵਿੱਚ ਕਈ ਸਕੂਲ ਚਰਚਾਂ ਵਾਲੇ ਸਕੂਲ ਖੁੱਲੇ ਹੈਗੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਈਸਾਈਆਂ ਦੇ ਸਕੂਲ ਹੈਗੇ ਨੇ।
ਹਾਂਜੀ। ਹਾਂਜੀ।
ਉੱਥੇ ਕਈ ਗ੍ਰੰਥੀ ਸਿੰਘਾਂ ਦੇ ਬੱਚੇ ਵੀ ਉਹਦੇ ਵਿੱਚ ਪਾਏ ਗਏ ਹੈਗੇ ਨੇ।
ਹਾਂਜੀ।
ਇਹ ਸਕੂਲ ਸਿੱਖਾਂ ਦੇ ਨਹੀਂ ਬਣ ਸਕਦੇ?
ਇਹ ਗੁਰਮੁਖੋ ਪਿਆਰਿਓ, ਅੱਜ ਕਿਸੇ ਨੂੰ ਕਹ ਗ੍ਰੰਥੀ ਸਿੰਘ ਬਣ ਜਾ, ਉਹ ਆਂਦਾ 5-7 ਹਜ਼ਾਰ ਦੇ ਨਾਲ ਚਾਰ ਜੀਆਂ ਦੀ ਰੋਟੀ ਕਿਵੇਂ ਪੂਰੀ ਕਰਾਂਗੇ?
ਜੀ।
ਉਹ ਆਂਦੇ ਚਾਰਾਂ ਜੀਆਂ ਦੀ ਰੋਟੀ ਨਹੀਂ ਪੂਰੀ ਹੁੰਦੀ। ਫਿਰ ਕਹੀਦਾ ਕੀ ਬਣਨਾ? ਉਹ ਆਂਦੇ ਇਹ ਵਾਜਾ ਵਜਾਉਣਾ ਸਿੱਖ ਲਾਂਗੇ, ਇਹ ਤੂੰਬੀ ਸਿੱਖ ਲਾਂਗੇ, ਇਹ ਢੋਲਕੀ, ਅਸੀਂ ਕਲਾਕਾਰ ਬਣਾਂਗੇ, ਨਾਲੇ ਤਾਂ ਗੰਦ ਘੋਲਾਂਗੇ ਉੱਤੇ ਸਟੇਜ ਤੇ ਚੜ੍ਹ ਕੇ, ਨਾਲੇ ਲੋਕ ਉਹ ਘਰ ਵਾਲਿਆਂ ਨੂੰ, ਘਰ ਵਾਲੇ ਲੋਕ ਸਾਡੇ ਤੋਂ ਪੈਸੇ ਸੁੱਟਣਗੇ। ਜਿੱਥੇ ਸਾਨੂੰ ਪੁੱਛਦੇ ਆ ਸੁਖਮਨੀ ਸਾਹਿਬ ਦੀ, ਬਾਬਾ ਜੀ ਕਿੰਨੀ ਭੇਟਾ?
ਜੀ।
ਬਾਬਾ ਜੀ ਤੁਸੀਂ ਅਖੰਡ ਪਾਠ ਸਾਹਿਬ ਦੀ ਕਿੰਨੀ ਭੇਟਾ? ਉਹ ਕਹਿੰਦਾ ਜੀ ਇਹ 6500 ਆ। ਬਾਬਾ ਜੀ ਇਹ 5000 ਨਾਲ ਨਹੀਂ ਸਰਦਾ। ਜੇ ਸੁਖਮਨੀ ਸਾਹਿਬ ਦਾ ਕੋਈ ਗੁਰਮੁਖੋ ਪਿਆਰਿਓ ਪਾਠ ਰਖਾਉਂਦਾ, ਕਰੋੜਾਂ ਰੁਪਈਏ, ਲੱਖਾਂ ਰੁਪਈਏ ਅਸੀਂ ਵਿਆਹਾਂ ਤੇ ਪਾਰਟੀਆਂ ਤੇ ਲਾਉਂਦੇ ਆ ਤੇ ਗੁਰੂ ਸਾਹਿਬ ਨੂੰ ਘਰ ਲਿਜਾ ਕੇ ਆਉਂਦੇ ਆ। ਬਾਬਾ ਜੀ ਐਵੇਂ ਰੌਲਾ ਪਾਈ ਜਾਂਦਾ, ਇਹਦਾ 500 ਨਾਲ ਵੀ ਸਰ ਸਕਦਾ ਤੇ 500 ਥੋੜਾ ਸੁਖਮਨੀ ਸਾਹਿਬ ਦਾ। ਉਹ ਗੁਰਮੁਖੋ ਚਾਰ ਜਾਣੇ ਦਾ ਬਾਬੇ ਸੁਖਮਨੀ ਸਾਹਿਬ ਤੁਹਾਡੇ ਘਰੇ ਪਾਠ ਕਰਨ ਆਏ, ਉਹ ਦਿਹਾੜੀਦਾਰ ਵੀ ਲੈਣ ਡਿਆ 500 ਤੋਂ ਉੱਤੇ ਦਿਹਾੜੀਦਾਰ ਲੈਣ ਡਿਆ, ਤੇ ਬਾਬੇ ਦੀ ਤਾਂ ਦਿਹਾੜੀ ਜਿੰਨੀ ਵੀ ਨਹੀਂ ਕਦਰ ਹੈਗੀ ਆ।
ਜੀ।
ਅੱਜ ਜੇ ਸਾਡੀ ਜਥੇਬੰਦੀ ਆ, ਅਸੀਂ ਇਸ ਗੱਲ ਦਾ ਦਾਅਵਾ ਕਰਦੇ ਆ ਗੁਰਮੁਖੋ, 2 ਸਾਲ ਹੋ ਗਏ ਅਸੀਂ ਬੰਦੀ ਸਿੰਘਾਂ ਵਾਸਤੇ ਮੋਰਚਾ ਲਾਇਆ, ਕਿਸੇ ਸ਼੍ਰੋਮਣੀ ਕਮੇਟੀ ਨੇ ਆਟੇ ਦਾ ਗੱਟਾ ਨਹੀਂ ਭੇਜਿਆ, ਕੋਈ ਟੀਨ ਘਿਓ ਦਾ ਨਹੀਂ ਭੇਜਿਆ, ਘੋੜਿਆਂ ਵਾਸਤੇ ਕੋਈ ਛੋਲੇ ਤੂੜੀ ਨਹੀਂ ਭੇਜੀ।
ਜੀ। ਜੀ।
ਤੇ ਗੁਰਮੁਖੋ ਇਹ ਫੌਜ ਆ ਜਿਹੜੀ ਬਿਨਾਂ ਤਨਖਾਹ ਤੋਂ ਲੜਨ ਵਾਲੀ, ਪਹਿਲਾਂ ਸਾਡੇ ਬਜ਼ੁਰਗ ਸ਼ਹੀਦ ਹੋ ਗਏ ਆ, ਬਾਬਾ ਧੱਕੜ ਸਿੰਘ ਵਰਗੇ, ਬਾਬਾ ਦੀਪ ਸਿੰਘ ਵਰਗੇ।
ਜੀ।
ਦਾਸ ਪਹੂਵਿੰਡ ਵਾਲਾ ਨਗਰ ਆ ਦਾਸ ਦਾ, ਬਾਬਾ ਦੀਪ ਸਿੰਘ ਵੀ ਸਾਡੇ ਖਾਨਦਾਨ ਚ ਹੋਏ। ਇਹ ਗੋਲਕਾਂ ਚੱਕਣ ਵਾਲੇ ਲੋਕ ਜਦੋਂ ਅਸੀਂ ਸ਼ਹੀਦ ਹੋ ਗਏ, ਇਹਨਾਂ ਫੇਰ ਗੁਰਦੁਆਰਿਆਂ ਦੀਆਂ ਗੋਲਕਾਂ ਰੱਖ ਕੇ ਬਹਿ ਜਾਣਾ। ਤੇ ਗੁਰਮੁਖੋ ਪਿਆਰਿਓ, ਪੂਜਾ ਦਾ ਧਨ ਇਹਨਾਂ ਦੇ ਬੱਚੇ ਖਾਈ ਜਾਣਗੇ। ਆਡੇ ਉਦੋਂ ਵੀ ਆ ਤੰਬੂ ਪਾਟੇ ਸੀ ਘੋੜਿਆਂ ਦੀਆਂ ਕਾਠੀਆਂ ਤੇ, ਅੱਜ ਵੀ ਅਸੀਂ ਘੋੜਿਆਂ ਦੀਆਂ ਕਾਠੀਆਂ ਤੇ ਤੰਬੂ ਤਰਪੈਲਾ ਪਾਟੇ। ਤੇ ਗੁਰਮੁਖੋ ਗੁਰੂ ਸਾਹਿਬ ਦੀ ਅਸੀਂ ਆਵਾਜ਼ ਨੰਗੀ ਧੜ ਤੇ ਸਿਰ ਤਲੀ ਤੇ ਧਰ ਕੇ ਗੁਰਮੁਖੋ ਅਸੀਂ ਕੌਮ ਦਾ ਪ੍ਰਚਾਰ ਕਰਦੇ ਆ। ਇੱਕ ਨੇ ਹਜ਼ਾਰਾਂ ਸਿੱਖਾਂ ਨੂੰ ਗੱਤਕਾ ਸਿਖਾਇਆ, ਹਜ਼ਾਰਾਂ ਸਿੱਖਾਂ ਨੂੰ ਕੇਸ ਰਖਾਏ, ਤੇ ਅੱਜ ਵੀ ਗੁਰੂ ਦੀ ਸਿੱਖੀ ਦਾ ਪ੍ਰਚਾਰ ਕਰਦੇ ਆ।
ਜੀ।
ਪਰ ਸਾਡੀਆਂ ਮਾਇਆਧਾਰੀ ਸੰਸਥਾਵਾਂ ਵਾ, ਕਮੇਟੀਆਂ ਗੁਰਮੁਖੋ ਸਾਥ ਨਹੀਂ ਦੇ ਰਹੀਆਂ। ਬੜੀ ਸ਼ਰਮ ਵਾਲੀ ਗੱਲ ਆ, ਪਤਾ ਨਹੀਂ ਇਹ ਕੀ ਵੇਖਦੇ ਚਾਹੁੰਦੇ ਆ। ਤੇ ਇਹ ਆਪ ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਵਾ, ਫੇਰ ਆਂਦੇ ਸਾਡੇ ਤੇ ਟਿੱਪਣੀਆਂ ਕਰਦੇ, ਕੋਈ ਲੱਖ ਲੈਂਦਾ, ਕੋਈ 60,000 ਲੈਂਦਾ।
ਜੀ। ਜੀ।
ਤੇ ਜਿਹੜੇ ਨਿਹੰਗ ਸਿੰਘ ਨੰਗੇ ਪੈਰੀ ਇਹਨਾਂ ਨੇ ਬਾਬਾ ਹਨੂਮਾਨ ਸਿੰਘ ਜੀ ਦੀ ਫੇਰੂ ਸ਼ਹਿਰ ਦੇ ਮੁੱਦਕੀ ਦੇ ਜੰਗ ਦੇ ਵਿੱਚ ਦੀ ਹਾਰ ਕਿਉਂ ਹੋਈ, ਮਗਰ ਨਾ ਅਸਲਾ ਭੇਜਿਆ, ਨਾ ਦਾਲ ਫੁਲਕਾ ਭੇਜਿਆ, ਤੇ ਜਿੱਤੇ ਹੋਏ ਹਾਰ ਗਏ।
ਜੀ।
ਜਿਹਨੂੰ ਆਂਦੇ ਆ ਸ਼ਾਹ ਮਹਾਇ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਹੁੰਦੀ ਸਰਕਾਰ ਤਾਂ ਅੱਜ ਮੁੱਲ ਪਾਉਂਦੀ, ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਨੇ। ਗੁਰਮੁਖੋ, ਸੂਰਮੇ ਯੋਧੇ ਬਾਬਾ ਫਰੀਦ ਹੋਵੇ, ਭਲਾ ਬਾਬਾ ਕਬੀਰ ਹੋਵੇ, ਭਲਾ ਭਗਤ ਰਮਦਾਸ ਹੋਵੇ, ਇਹਨਾਂ ਦਾ ਦਾਲ ਫੁਲਕਾ ਹੀ ਮਸਾਂ ਚੱਲਿਆ। ਗੁਰਮੁਖੋ, ਇਹ ਧਨਾਢ ਲੋਕ ਅੱਗੇ ਵੀ ਲੋਕਾਂ ਦਾ ਖੂਨ ਪੀਂਦੇ ਰਹੇ, ਅੱਜ ਵੀ ਖੂਨ ਪੀ ਪੀ ਕੇ ਕਮੇਟੀਆਂ ਰੱਜਦੀਆਂ ਪਈਆਂ। ਅਸੀਂ ਇਹਨਾਂ ਨੂੰ ਆਹਨੇ ਆ, ਜੇ ਤੁਸੀਂ ਇਹ ਧਰਮ ਦੀ ਗੱਲ ਕਰਨੀ ਆ, ਜੇ ਧਰਮ ਦੀ ਗੱਲ ਕਰਨੀ ਆ ਤੇ ਫੇਰ ਤੁਸੀਂ ਜਾ ਕੇ ਵਧੀਆ ਸਕੂਲ, ਹਸਪਤਾਲ, ਕੋਈ ਬਿਨਾਂ ਨਾ ਮਰੇ ਦਾੜ੍ਹੇ ਵਾਲਾ, ਭਈਆਂ ਬਾਰੀਆਂ ਫੜਾਤੀਆਂ ਦਾਲ ਵਾਲੀਆਂ। ਉਹ ਜਿਹੜੇ ਸਿੱਖ ਸੀ ਜਿਨ੍ਹਾਂ ਦਾ ਵਿਰਸਾ ਸੀ, ਉਹ ਦਿਹਾੜੀਆਂ ਜਾਂਦੇ ਤੇ ਰਸ਼ਕੇ ਚਲਾਉਂਦੇ ਫਿਰਦੇ ਆ। ਪਤਾ ਨਹੀਂ ਇਹਦੇ ਕਮੇਟੀ ਦੇ ਪਰ ਇਹਨਾਂ ਦੇ ਜਥੇਦਾਰਾਂ ਦੇ, ਜਿੰਨਾ ਚਿਰ ਦਸਮ ਗ੍ਰੰਥ ਅਕਾਲ ਤਖਤ ਸਾਹਿਬ ਨਹੀਂ ਪ੍ਰਕਾਸ਼ ਹੁੰਦੇ, ਗੁਰਮੁਖੋ ਪਿਆਰਿਓ, ਸੱਚ ਨਹੀਂ ਉਠਾ ਸਕਦਾ ਕੋਈ। ਅੱਜ ਤੱਕ ਵੇਖਿਆ ਅਸੀਂ ਜਿੱਥੇ ਵੀ ਪ੍ਰਕਾਸ਼ ਰਿਹਾ ਵਾ ਅਕਾਲ ਤਖਤ ਸਾਹਿਬ, ਦਮਦਮਾ ਸਾਹਿਬ ਆ ਤੇ ਗੁਰਮੁਖੋ ਪਿਆਰਿਓ ਹਜ਼ੂਰ ਸਾਹਿਬ, ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਜਥੇ ਅਕਾਲੀ ਫੂਲਾ ਸਿੰਘ ਵਰਗਾ ਬਾਣੇ ਦੇ, ਓਨਾ ਚਿਰ ਕੋਈ ਮਾਹੌਲ ਨਹੀਂ ਸੁਧਰ ਸਕਦਾ ਜੀ।
ਬਾਬਾ ਜੀ, ਅਖੀਰਲਾ ਸਵਾਲ ਹੈਗਾ, ਗੁਰੂ ਅਮਰਦਾਸ ਨੇ ਪੰਗਤ ਦੀ ਗੱਲ ਕਹੀ ਸੀ ਸਿੱਖ ਕੌਮ ਨੂੰ।
ਹਾਂਜੀ।
ਲੇਕਿਨ ਅੱਜ ਕੱਲ੍ਹ ਕਿਤੇ ਪੰਗਤ ਲੱਗਦਾ ਹੈ ਕਿ ਕਿਤੇ ਦੂਰ ਚਲੀ ਗਈ ਹੈ। ਜ਼ਿਆਦਾਤਰ ਗੁਰਦੁਆਰਿਆਂ ਦੇ ਵਿੱਚ ਟੇਬਲ ਲਗਾਏ ਜਾਂਦੇ, ਗੁਲਾਬ ਜਾਮਣ ਲੱਗਦੇ, ਤਰ੍ਹਾਂ ਤਰ੍ਹਾਂ ਦੇ ਪਕਵਾਨ ਉੱਥੇ ਲੱਗਦੇ ਤੇ ਸਾਦਾ ਦਾਲ ਵਾਲਾ, ਦਾਲ ਤੇ ਪ੍ਰਸ਼ਾਦਾ ਉਹ ਕਿਤੇ ਲੱਗਦਾ ਹੈ ਕਿ ਦੂਰ ਚਲਾ ਗਿਆ।
ਉਹ ਗੁਰਮੁਖੋ ਪਿਆਰਿਓ, ਇਹ ਹੀ ਵੇਂਹਦੇ ਪਏ ਆ ਵੀ ਸਾਡੇ ਰਿਸ਼ਤੇਦਾਰ ਜਿਹੜੇ ਉਹ ਨਾਰਾਜ਼ ਨਾ ਹੋ ਜਾਣ। ਗੁਰੂ ਗ੍ਰੰਥ ਸਾਹਿਬ 20 ਵਾਰੀ ਨਾਰਾਜ਼ ਹੋ ਜੇ, ਬਾਬਾ ਬੁੱਢਾ ਸਾਹਿਬ ਹੁੰਦਾ ਨਾਰਾਜ਼ ਤੇ ਹੋ ਜੇ, ਗੁਰੂ ਅਮਰਦਾਸ ਨਾਰਾਜ਼ ਹੁੰਦਾ ਤੇ 20 ਵਾਰ ਹੋ ਜੇ, ਪਰ ਸਾਡੇ ਰਿਸ਼ਤੇਦਾਰ ਨਾਰਾਜ਼ ਨਾ ਹੋ ਜਾਣ, ਸਾਡੇ ਸੱਜਣ ਮਿੱਤਰ ਨਾਰਾਜ਼ ਨਾ ਹੋ ਜਾਣ, ਜਿਹਦੇ ਕਰਕੇ ਅਸੀਂ ਗੁਰੂ ਤੋਂ ਦੂਰ ਹੋ ਰਹੇ ਹਾਂ। ਤੇ ਗੁਰਮੁਖੋ ਪਿਆਰਿਓ, ਮਨਮੁਖਾਂ ਦੀ ਸੰਗਤ ਜਿਹੜੀ ਆ ਉਹ ਸਾਨੂੰ ਚੰਗੀ ਲੱਗਦੀ ਆ। ਗੁਰਮੁਖੋ ਪਿਆਰਿਓ, ਅੱਜ ਮਤ ਨੂੰ ਛੱਡ ਕੇ ਤੇ ਅਸੀਂ ਮਨਮਤ ਦੇ ਧਾਰਨੀ ਹੋ ਰਹੇ ਹਾਂ। ਉਹਦੀਆਂ ਜਿਹੜੀਆਂ ਅੱਜ ਦੂਸਰੇ ਧਰਮਾਂ 'ਚ ਸੰਗਤਾਂ ਜਾ ਰਹੀਆਂ, ਉਹਦੇ ਦੋਸ਼ੀ ਸਭ ਤੋਂ ਸ਼੍ਰੋਮਣੀ ਕਮੇਟੀ ਵਾਧਾ ਸਾਡੀਆਂ ਕੌਮ ਦੇ ਜਿਹੜੇ ਗੁਰਮੁਖੋ ਪਿਆਰਿਓ ਠੇਕੇਦਾਰ ਬਣੇ ਆ, ਇਹ ਜੋ ਜਿਹੜੇ ਜ਼ਿਆਦੇ ਦੋਸ਼ੀ ਆ ਜੀ।
ਸੋ ਦੋਸਤੋ, ਮੇਰੇ ਨਾਲ ਬਾਬਾ ਪ੍ਰਗਟ ਸਿੰਘ ਜੀ ਜਥੇਬੰਦੀ, ਬਾਬਾ ਧੱਕੜ ਸਿੰਘ ਜੀ, ਜਿਨ੍ਹਾਂ ਨਿਹੰਗ ਸਿੰਘ ਜਥੇਬੰਦੀਆਂ ਖੜੀਆਂ ਹੋਈਆਂ ਨੇ। ਸੋ ਗੱਲਬਾਤ ਕੀਤੀ ਹੈ, ਜਿਵੇਂ ਜੋੜ ਮੇਲਾ ਬਾਬਾ ਬੁੱਢਾ ਸਾਹਿਬ ਜੀ ਦਾ ਕਈ ਦਿਨਾਂ ਤੋਂ ਚੱਲ ਰਿਹਾ ਹੈ, ਲੇਕਿਨ ਅਜੇ ਵੀ 3-4 ਦਿਨ ਬਾਕੀ ਨੇ ਜੋੜ ਮੇਲੇ ਦੇ। ਸੋ ਸੰਗਤਾਂ ਇੱਥੋਂ ਹਜ਼ਾਰਾਂ ਦੇ ਹਿਸਾਬ ਨਾਲ ਨਿਕਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਸੋ ਲੰਗਰ ਜਿਹੜੇ ਥਾਂ ਥਾਂ ਤੇ ਲੱਗੇ ਹੋਏ ਨੇ, 100-100 ਗਜ ਤੇ ਲੰਗਰ ਲੱਗੇ ਹੋਏ ਨੇ। ਜਿਹੜੇ ਸਾਡੇ ਗ੍ਰੰਥੀ ਸਿੰਘ ਹੈਗੇ ਨੇ, ਗਰੀਬ ਨੇ, ਮਜਲੂਮ ਨੇ, ਉਹਨਾਂ ਨੂੰ ਲੰਗਰ, ਉਹਨਾਂ ਦੀ ਸੇਵਾ, ਉਹਨਾਂ ਦਾ ਇਲਾਜ, ਉਹਨਾਂ ਦਾ ਘਰ ਉਹ ਕਿਤੇ ਦੂਰ ਚਲਾ ਗਿਆ, ਉਹਨਾਂ ਦੀ ਸੇਵਾ ਨਹੀਂ ਕੀਤੀ ਜਾਂਦੀ। ਗ੍ਰੰਥੀ ਸਿੰਘ ਅੱਜ ਕਿਤੇ ਈਸਾਈ ਬਣਦੇ ਨਜ਼ਰ ਆ ਰਹੇ ਨੇ। ਸੋ ਬਾਬਾ ਜੀ ਨੇ ਬੜੀਆਂ ਡੂੰਘੀਆਂ ਤੇ ਵਿਚਾਰਾਂ ਕੀਤੀਆਂ ਹੈਗੀਆਂ ਨੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਸੋ ਬਾਬਾ ਜੀ, ਧੰਨਵਾਦ ਸਮਾਂ ਦੇਣ ਵਾਸਤੇ।
ਧੰਨਵਾਦ ਜੀ। ਸੋ ਨਿਹਾਲ।
ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਆਪ ਜੀ ਦੇ ਚੈਨਲ ਦਾ ਧੰਨਵਾਦ, ਆਪ ਜੀ ਦਾ ਧੰਨਵਾਦ, ਗੁਰੂ ਕੀਆਂ ਸੰਗਤਾਂ ਦਾ ਧੰਨਵਾਦ, ਸੰਗਤ ਆਜਮ ਵਾਲੇ ਦੀ ਦਾ ਧੰਨਵਾਦ, ਸਾਡੇ ਇਲਾਕਾ ਨਿਵਾਸੀ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।